ਦਰ加ਹਟੀ ਦੇ ਹੱਥੋਂ ਹਾਂ ਜੀ ਮਤਲਬ ਕਿ ਵੀ ਪ੍ਰਧਾਨ ਮੰਨ ਲਓ ਸੇਵਾਦਾਰ ਮੰਨ ਲਓ ਵੀ ਮਤਲਬ ਕਿ ਦੇਖ ਰਿਹਾ ਸਾਰੀ ਮੇਰੇ ਹੱਥ ਚ ਹੀ ਹੋਈ ਹੈ ਜੀ ਕੋਈ ਨਹੀਂ ਹੋਈ ਜੀ ਤੱਕ ਨਾ ਕਿੰਨੀ ਤਰੀਕਾ ਨਾ ਕੀ ਘਟਨਾ ਹੋਈ ਹੈ ਸਾਰੀ ਵਿਸਤਾਰ ਚ ਦੱਸੋ ਇਹ ਕੱਲ ਰਾਤ ਤਕਰੀਬਨ ਜੀ 12 ਤੋਂ ਸਵਾ 12 ਦੇ ਵਿੱਚ ਵਿੱਚ ਹੋਇਆ ਜੀ ਚਾਂਸ ਹੈ 12 ਕ ਵੱਜ ਕੇ ਕੁਝ ਮਿੰਟਾਂ ਦੇ ਬੰਦੇ ਅੰਦਰ ਆਇਆ ਜੀ ਤੇ ਅੰਦਰ ਆ ਕੇ ਜੀ ਅਸੀਂ ਤਿੰਨੇ ਜਣੇ ਅੰਦਰ ਸੁੱਤੇ ਪਿਆ ਜੀ ਉਹ ਪਿੱਛੋਂ ਦੀ ਅੰਦਰ ਦੀ ਕੰਦ ਟੱਪ ਕੇ ਆਇਆ ਜੀ ਖੇਲ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਣਾ ਜੀ ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਹੈ ਵੀ ਸਣੇ ਚੱਪਣਾ ਜੀ ਉਹ ਉਸ ਤੋਂ ਬਾਅਦ ਜੀ ਉਹਨੇ ਲੱਕ ਚੋਂ ਪੇਚਕਾਸ ਕੱਢਿਆ ਪੇਚਕਾਸ ਨਾਲ ਲੋਕ ਤੋੜਿਆ ਮੰਦਰ ਦਾ ਮੰਦਰ ਦੇ ਮਤਲਬ ਕਿ ਮੂਰਤੀ ਦੇ ਜੰਨਾ ਵੀ ਸਮਾਨ ਸੀ ਗਲੇ 'ਚ ਚਾਂਦੀ ਦੀ 체ਨ ਵਗੈਰਾ ਜਾਂ ਛਾਤਰ ਵਗੈਰਾ ਕੁਝ ਵੀ ਸੀਗਾ ਜੀ ਪੈਸੇ ਸੀਗੇ ਨੋਟਾਂ ਦੇ ਹਾਰ ਸੀ ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ ਕੁੜੀਆਂ ਸਨਾਨ ਕਰਾਉਂਦੀਆਂ ਨੇ ਉਰੇ ਜੀ ਉਹ ਕੁੜੀਆਂ ਸਟੀਚਿੰਗ ਕਰ ਦਿੰਦੇ ਨੇ ਜਦੋਂ ਮਤਲਬ ਕਿ ਵੀ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ ਉਹ ਤੋਂ ਖੇਚਿਆ ਤਾਂ ਗਿਆ ਨਹੀਂ ਜੀ ਤੇ ਜਦੋਂ ਉਹਨੇ ਖੇਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ ਮਾਤਾ ਦੀ ਫੁਲਕਾਰੀ ਵਗੈਰਾ ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾਗਾ ਮਾਤਾ ਦਾ ਮਤਲਬ ਕਿ ਬੇਆਦਬੀ ਵਾਲਾ ਕੰਮ ਕੀਤਾ ਜੀ ਇਹ ਗੱਲ ਦਾ ਗੁੱਸਾ ਜੀ ਉਸ ਤੋਂ ਬਾਅਦ ਬਾਕੀ ਪੈਸੇ ਪੂਆ ਨਾ ਵੀ ਨੁਕਸਾਨ ਆ ਜੀ ਕੁਝ ਕਿਨ ਥੱਲੇ ਸੀ ਕੁਝ ਕੋ ਪਰੇ ਵੀ ਹਾਰਾਂ ਦੀ ਗੱਲ ਕਰਦੇ ਉਹ ਕਿਹੜੇ ਕਿਹੜੇ ਹਾਰ ਸੀਗੇ ਉਸ ਦਾ ਚਾਂਦੀ ਦੇ ਹਾਰ ਹੁੰਦੇ ਨੇ ਜੀ ਮਤਲਬ ਕਿ ਬਰੀਕ ਬਰੀਕ ਚੇਨਾਂ ਜੀਆਂ ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ ਉਹ ਹੋਣਗੇ 10-1 57 54 ਉਹ ਹੋਣਗੇ ਆਪਣੇ ਜਿਹੜੇ ਮਾਤਾ ਦੇ ਛਤਰ ਵਗੈਰਾ ਹੁੰਦੇ ਨੇ ਜੀ 5 6 ਜੋੜੇ ਝਾਂਜਰਾਂ ਦੇ ਸੀ ਉਹ ਝਾਂਜਰਾਂ ਦੇ ਜੋੜੇ ਮਾਤਾ ਦੇ ਨਾਲ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ ਅਸੀਂ ਉਹਨੂੰ ਸਾਈਡ ਤੇ ਕਰਕੇ ਜੀ ਨੀਚੇ ਧਰਦਾਂ ਨੇ ਹੁੰਦੇ ਆ ਜੀ ਮੂਰਤੀ ਦੇ ਅੱਗੇ ਵੀ ਜਿੰਨੀਆਂ ਵੀ ਉਹ ਵਿੱਚੇ ਪਈਆਂ ਸੀ ਜੀ ਉਸ 35 3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ ਕੁਝ ਕਿ ਥੱਲੇ ਜਿਹੜੇ ਪੈਸੇ ਸੀਗੇ 10 12 ਆ ਮਤਲਬ ਕਿ ਕਹਿੰਦਾ ਮੈਂ 1200 ਰੁਪਏ ਹੋ ਹੋਣਗੇ ਜਿਹੜਾ ਸਥਾਨ ਹੈ ਜੀ ਇਹ ਸ਼ੀਤਲਾ ਮਾਤਾ ਮੰਦਿਰ ਹੈ ਜੀ ਬਾਸੜੀਆਂ ਵਾਲੀ ਮਾਤਾ ਕਹਿੰਦੇ ਨੇ ਮੇਲਾ ਵੀ ਭਰਦਾ ਔਰੇ ਹਰ ਸਾਲ ਜੀ ਕਿ ਹੁਣ ਕੀ ਕਾਰਵਾਈ ਜਿਹੜੀ ਤੁਹਾਡੀ ਕਮੇਟੀ ਵੱਲੋਂ ਤੋਂ ਆਈ ਜਾ ਰਹੀ ਹੈ ਔਰ ਕੀ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਦੇਖਦੇ ਹੋ ਕਾਰਵਾਈ ਤਾਂ ਜੀ ਪਤਾ ਕੀ ਹੈ ਜੀ ਵੀ ਇਨਸਾਫ ਮੇਲਾ ਚਾਹੀਦਾ ਵੀ ਗੱਲ ਤਾਂ ਇਹ ਹੈ ਜੀ ਵੀ ਗੱਲ ਪੈਸਿਆਂ ਦੀ ਨਹੀਂ ਹੁੰਦੀ ਜੀ ਪੈਸਾ ਤਾਂ ਫੇਰ ਵੀ ਬਣ ਜਾਊਗਾ ਜੀ ਕੋਈ ਚੱਕਰ ਨਹੀਂ ਸਭ ਤੋਂ ਵੱਡੀ ਗੱਲ ਤਾਂ ਉਹਨੇ ਬੇਅਦਬੀ ਕਰੀ ਜਿਹੜੀ ਮੂਰਤੀ ਦੀ ਜੀ ਵੀ ਪਹਿਲਾਂ ਵੀ ਅੱਜ ਤੋਂ 1 ਸਾਲ ਪਹਿਲਾਂ ਵੀ ਆਈ ਤੈਮਾਂ ਚ ਹੋਇਆ ਸੀ ਇਹੀ ਕੰਮ ਜੀ ਉਦੋਂ ਮਤਲਬ ਕਿ ਵੀ ਵਿੱਚ ਗੋਗਾ ਜਾਂ ਨਹੀਂ ਹੋਇਆ ਗੱਲ ਦਾ ਵਿੱਚੇ ਖਿੰਡਗੀ ਜੀ ਪਤਾ ਨਹੀਂ ਲੱਗਿਆ ਵੀ ਹੁਣ ਅਸੀਂ ਚਾਹੁੰਦੇ ਆ ਵੀ ਇਹ ਬੰਦਾ ਫੜਿਆ ਜਾਵੇ ਜੀ ਵੀ ਕਾਨੂੰਨ ਕੁਝ ਹੋਰ ਵੀ ਕਰ ਸਕਦਾ ਜੀ ਮੈਂ ਕੱਲਾ ਪਿਆ ਹੁੰਨਾ ਔਰੇ ਰਾਤ ਨੂੰ ਕਈ ਵਾਰ ਅਸੀਂ ਦੋ ਜਣੇ ਵੀ ਹੁੰਨਾ ਤਿੰਨ ਵੀ ਹੁੰਦਾ ਕਈ ਵਾਰ ਮੈਂ ਕੱਲਾ ਵੀ ਹੁੰਨਾ ਜੀ ਇਹ ਮਤਲਬ ਕਿ ਜਦੋਂ ਪ੍ਰਮਾਤਮਾ ਦਾ ਦੇਵੀ ਦੇਵਤਿਆਂ ਦਾ ਗੁਰੂਆਂ ਪੀਰਾਂ ਦਾ ਖੌਫ ਨਹੀਂ ਹੈਗਾ ਇਹ ਲੋਕਾਂ ਨੂੰ ਜੀ ਪਰ ਬੰਦੇ ਨੂੰ ਕਿੱਥੇ ਬਖਸ਼ਣਗੇ ਜੀ ਹਾਂਜੀ ਕੰਮ ਪਲੀਟ ਹੋ ਗਈ ਜੀ ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ ਬੀ ਛਾਜ ਦੀ ਐਸੇ ਤੋਂ ਬਾਕੀ ਹੋਰ ਮਲਾਕ ਨਹੀਂ ਹੈ ਬਾਕੀ ਪੱਤਰਕਾਰ ਵੀ ਕਾਫੀ ਆਏ ਹੋਣਗੇ ਬਿੱਟੂ ਜੀ ਕਿਵੇਂ ਦੇਖਦੇ ਹੋ ਮਹਾਰਾਜ ਜਿਹੜਾ ਧਾਰਮਿਕ ਸਾਲਾ ਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ ਬੇਅਦਬੀਆਂ ਹੋ ਰਹੀਆਂ ਨੇ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਇਸ ਤਰ੍ਹਾਂ ਦੇ ਘਟਨਾ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ ਇੱਕ ਚੱਪਲਾ ਲੈ ਕੇ ਇੱਕ ਧਰਮਸਥਾਨ ਦੇ ਅੰਦਰ ਵਿੱਚ ਕੁਸ ਜਾਣਾ ਉਹਦੀ ਮਾਤਾ ਜੀ ਦੀ ਚੁੰਨੀ ਲਾ ਲੈਣੀ ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾ ਦੇਣਾ ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ ਸਾਡੀ ਮਾਤਾ ਦੀ ਇਦਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ ਇਹਨੂੰ ਅਸੀਂ ਬੇਅਦਬੀ ਦਾ ਰੂਪ ਕਹਿ ਸਕਦੇ ਹਾਂ ਦਿਲਬੇ ਦੇ ਵਿੱਚ ਅੱਜ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਜਿਹੜੀ ਇਹਨਦੇ ਰੀਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਹਿਬਾਨ ਨੇ ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ ਸੋ ਇਸ ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿਨਾ ਵੀ ਇਸ ਬੰਦਿਆਂ ਦੇ ਗੰਦੇ ਬੰਦਿਆਂ ਦੇ ਨੱਥ ਪਾਈ ਜਾਵੇ ਅਦਰਵੇਜ਼ ਨਹੀਂ ਨੱਥ ਪਾਈ ਗਈ ਤਾਂ ਪਬਲਿਕ ਇਹ ਤਾਰ ਨਹੀਂ ਕੀ ਕਰ ਦੇ ਜਿਸ ਤਰ੍ਹਾਂ ਬਸੇ ਹੈ ਕਿ ਜਿਹੜਾ ਹੈਗਾ ਮੁਕਤੀ ਤੱਕ ਲੋਕ ਹੱਥ ਪਾਉਣ ਲੱਗਦੇ ਨੇ ਆ ਇਹ ਜੋ ਪ੍ਰਸ਼ਾਸਨ ਜਾਂ ਕੋਈ ਪਹੁੰਚੇ ਮੰਦਰ ਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਡਿਪਟੀ ਕਰਾਟ ਜੀ ਡਿਪਟੀ ਵੀ ਉਰੇ ਪਹੁੰਚੇ ਨੇ ਐਸ ਐਚਓ ਸਾਹਿਬ ਸ਼ਾਜਲੀ ਦੜਬਾ ਵੀ ਪ੍ਰਸ਼ਾਸਨ ਨੇ ਪੂਰਾ ਵੈਸੇ ਤਾਂ ਚਲੋ ਅੱਡਿਆਂ ਦਾ ਜੋੜ ਰਾਇਆ ਹੈ ਸੀਐਸਟਾਫ ਵੀ ਪਹੁੰਚਿਆ ਹੈ ਉਰੇ ਔਰ ਕੈਮਰੇ ਵੀ ਜਿਹੜੀ ਕੈਮਰਿਆਂ ਦੀ ਪੜਤਾਲ ਜਾਰੀ ਚੱਲ ਰਹੀ ਹੈ ਇਹ ਮਾਵਿਲਾਈਆਂ ਨੇ ਪ੍ਰਬੰਧ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਵੀ ਕਰਕੇ ਕਹਿੰਦੇ ਨੇ ਵੀ ਪ੍ਰਧਾਨ ਜੀ ਔਰ ਬਾਬਾ ਜੀ ਨੂੰ ਵੀ ਤੁਸੀਂ ਅਸੀਂ ਆਥਨ ਤੱਕ ਚੋਰਾ ਲੱਭ ਕੇ ਦੇ ਦਾਂਗੇ ਸੋ ਮੈਂ ਨਾਲ ਧੰਨਵਾਦ ਕਰਦਾ ਵੀ ਆਥਨ ਤੱਕ ਚੋਰਾ ਲੱਭਣਾ ਨਹੀਂ ਤਾਂ ਇਹ ਜੀਆਂ ਘਟਣਾ ਹੋਰ ਪਤਾ ਨਹੀਂ ਕਿੰਨੀਆਂ ਹੋਣਗੀਆਂ ਜਦੋਂ ਕਿਉਂਕਿ ਨੱਥੇ ਨਹੀਂ ਪਈ ਤਾਂ ਘਟਣਾ ਹੋਰ ਵੀ ਘਟਣਾ ਹੋ ਸਕਦਾ ਹਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਹਾਂ ਕੀ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ ਕੀ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਹੀ ਕਰ ਦਦੇ ਕਿਉਂਕਿ ਸਾਡੇ ਅਸੀਂ ਆਪੇ ਕਰਦੇ ਵੀ ਰਾਖੀ ਕਰ ਦਦਿਆ ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ ਜਿੱਥੇ ਕਿ ਅਸੀਂ ਸੇਵਾ ਲੈਣੀ ਹੈ ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ ਹੋਰ ਕਾਦੀ ਰਾਖੀ ਰੱਖਗੇ ਉਹ ਮੈਂ ਇਹਨਾਂ ਨੂੰ ਬੇਨਤੀ ਕਰਦਾ ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ ਵੀਰ ਬਣ ਕੇ ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ ਜੀ ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ ਅਲੱਗ-ਅਲੱਗ ਥਾਣਿਆਂ ਦੀਆਂ ਸੀਏ ਦੀਆਂ ਟੀਮਾਂ ਬਣਾ ਕੇ ਜੀ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸਰਸਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਨੂੰ ਟ੍ਰੇਸ ਕਰ ਰਹੇ ਹਾਂ ਜੀ ਹਾਂ ਸਰ ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਅਸੀਂ ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦੀ ਦਾ ਪਤਾ ਲੱਗ ਰਿਹਾ ਜੀ ਉਹ ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਂਦਾ ਉਹਦੇ ਖਿਲਾਫ ਵੀ ਕੰਪਲੇਟ ਕੀਤੀ ਜਾਊਗੀ ਮੰਡਰ ਕਮੇਟੀ ਵੱਲੋਂ ਕੰਪਲੀਟ ਕੀਤੀ ਗਈ ਹੈ ਨਹੀਂ ਜੀ ਇਹ ਕੰਪਲੇਂਟ ਸਾਨੂੰ ਐਕਚੁਅਲੀ ਇਨਸੀਡੈਂਟ ਇਹਗਾ ਹੈਗਾ ਜੀ ਅਰਲੀ ਮਾਰਨਿੰਗ ਦਾ 4 ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30 ਤੋਂ 10:00 ਦੇ ਕਰੀਬ ਲੈ ਕੇ ਆਏ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ ਤੇ ਕੰਪਲੇਂਟ ਜਦ ਜੀ ਸਾਡੇ ਕੋਲ ਆਊਗੀ ਉਸ ਤੇ ਅਸੀਂ ਮੁਕਦਮਾ ਰਜਿਸਟਰ ਕਰਕੇ ਇਹਨੂੰ ਟ੍ਰੇਸ ਕਰਾਂਗੇ ਸਰ ਜਲਦ ਜਿਹੜਾ ਹੈ ਪਬਲਿਕ ਕੀਤਾ ਜਾਊਗਾ ਬਿਲਕੁਲ ਜੀ ਸਾਡੀਆਂ ਟੀਮਸ ਅਲੱਗ ਵਕ ਵਕਰੀ ਮੈਂ ਜਿਵੇਂ ਮੈਂ ਦੱਸਿਆ ਲੱਗੀਆਂ ਹੋਈਆਂ ਨੇ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਟ੍ਰੇਸ ਕਰਾਂਗੇ ਜੀ